ਤਾਂ ਇੱਕ ਛੋਟੀ ਜਿਹੀ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਸ ਨੇ, ਬਠਿੰਡਾ ਨੂੰ ਲੈ ਕੇ ਇੱਕ ਤਿਆਰੀ ਦੀ ਮੀਟਿੰਗ ਰੱਖੀ ਗਈ ਸੀ, ਜਿਹਦੇ 'ਚ ਜਿਹੜੇ ਸਾਡੇ ਵਲੰਟੀਅਰ ਨੇ, ਵਰਕਰ ਨੇ, ਮੇਨ ਮੇਨ ਅਹੁਦੇਦਾਰ ਨੇ, ਉਹਨਾਂ ਨੂੰ ਅੱਜ ਕਾਲ ਕੀਤਾ ਸੀਗਾ ਅਤੇ ਬਹੁਤ ਸੋਹਣਾ ਰਿਸਪੋਂਸ ਆ, ਬਹੁਤ ਸੋਹਣਾ ਹੁੰਗਾਰਾ। ਸੋ ਇਸ ਵੇਲੇ ਰਾਮਾ ਮੰਡੀ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਆ ਤਿਆਰ ਬੈਠੀ ਆ ਅਤੇ ਜਿਵੇਂ ਕਿ ਪਹਿਲਾਂ ਵਿਧਾਨ ਸਭਾ ਦੇ ਵਿੱਚ ਇਹ ਫੈਸਲੇ ਕਰਦੇ ਆਏ ਆ ਕਿ ਝਾੜੂ ਨੂੰ ਪੁਰਜ਼ੋਰ ਤਰੀਕੇ ਦੇ ਨਾਲ ਇੱਥੇ ਇਹਨਾਂ ਨੇ ਫੇਰਿਆ ਅਤੇ ਆਫ ਕੋਰਸ ਉਹੀ ਮਾਹੌਲ ਜਿਹੜਾ ਲੋਕ ਸਭਾ ਦੇ ਵਿੱਚ ਇੱਥੇ ਬਣਿਆ ਹੋਇਆ ਹੈ।
ਮੈਂ ਦੂਜੀਆਂ ਪਾਰਟੀਆਂ ਵਾਲੇ ਦਲ ਬਦਲੀ ਕਰ ਰਹੇ ਹੈ, ਜਿਹਨਾਂ ਸਭ ਕਾਂਗਰਸ ਚਲੇ ਗਏ।
ਮੈਂ ਨਾ ਅੱਜ ਇੱਕ ਮੀਟਿੰਗ 'ਚ ਸੰਬੋਧਨ ਕਰਦੇ ਕਰਦੇ ਇੱਕ ਗੱਲ ਕਹੀ ਸੀਗੀ ਕਿ ਬੇਸ਼ੱਕ ਮਤਲਬ ਵਿਰੋਧੀ ਕੋਈ ਗੱਲ ਕਰਨ ਦੇ ਬਹਾਨੇ ਨਾਲ ਤਾਂ ਭਾਵੇਂ ਕਹਿ ਦੇਣ ਕਿ ਆਮ ਆਦਮੀ ਪਾਰਟੀ ਸਰਕਾਰ ਆ, ਆਹ ਨਹੀਂ ਹੋ ਰਿਹਾ, ਆਹ ਨਹੀਂ ਹੋ ਰਿਹਾ, ਪਰ ਅਦਰਵਾਈਜ਼ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਪਹਿਲੀ ਵਾਰੀ ਉਹ ਸਰਕਾਰ ਆਈ ਹੈ ਕਿ ਜਿਹਨੇ ਜਿੰਨੇ ਕੁ ਵਾਅਦੇ ਕੀਤੇ ਉਹਨਾਂ ਵਾਅਦਿਆਂ ਨੂੰ ਪਹਿਲੇ ਸਾਲ ਦੇ ਵਿੱਚ ਨਿਭਾਉਣਾ ਸ਼ੁਰੂ ਕਰ ਦਿੱਤਾ, ਪਹਿਲੇ ਸਾਲ ਦੇ ਵਿੱਚ ਉਹਨਾਂ ਨੂੰ ਪੂਰਾ ਕਰਨਾ ਸ਼ੁਰੂ ਕਰ ਦਿੱਤਾ। ਅਤੇ ਬਾਕੀ ਇੱਕ ਗੱਲ ਕਲੀਅਰ ਹੈ ਕਿ ਇਸ ਵੇਲੇ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਇਸ ਤਰੀਕੇ ਨਾਲ ਬਣ ਗਏ ਨੇ ਕਿ 13-0 ਦਾ ਮਾਹੌਲ ਬਣਦਾ ਜਾ ਰਿਹਾ ਔਰ ਆਪੋਜੀਸ਼ਨ ਜਿਹੜੀ ਆ ਬਿਲਕੁਲ ਖਤਮ ਆ, ਹੈ ਹੀ ਨਹੀਂ ਆ।
ਮੈਂ ਕਦੋਂ ਸ਼ੁਰੂ ਕਰ ਰਹੇ ਪ੍ਰਚਾਰ ਆਪਣੇ ਖੁੱਡੀਆਂ ਸਾਹਿਬ ਦੇ ਹੱਕ?
ਬਸ ਸ਼ੁਰੂ ਆ, 2-4 ਦਿਨਾਂ ਦੇ ਵਿੱਚ ਮੀਟਿੰਗਸ ਜਿਹੜੀਆਂ ਉਹ ਰਾਮਾ ਮੰਡੀ ਦੀਆਂ ਸਟਾਰਟ ਹੋ ਜਾਣਗੀਆਂ। ਪਿਛਲੇ ਦਿਨਾਂ ਦੇ ਵਿੱਚ ਪਿੰਡਾਂ ਦੀਆਂ ਮੀਟਿੰਗ ਸੀਗੀਆਂ, ਸੋ ਤਲਵੰਡੀ ਸਾਬੋ ਦੀਆਂ। ਬਸ ਹੁਣ ਇਸੇ ਤਰੀਕੇ ਦੇ ਨਾਲ ਕੰਟੀਨਿਊਸਲੀ ਜਿਹੜਾ ਪ੍ਰਚਾਰ ਕੈਂਪੇਨ ਸਟਾਰਟ।
ਮੈਂ ਰਾਮਾ ਮੰਡੀ ਸਮੱਸਿਆ ਹੈਗੀ ਹੈ, ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈਗੀ ਹੈ, ਉਹਦਾ ਕਦੋਂ ਤੱਕ ਹੱਲ?
ਸੀਵਰੇਜ ਦੀ ਸਮੱਸਿਆ ਬਿਲਕੁਲ ਤੁਹਾਡੀ ਗੱਲ ਠੀਕ ਆ, ਜਿਹੜੀ ਕਿ ਰਾਮਾ ਮੰਡੀ ਦੀ ਸੀਵਰੇਜ ਦੀ ਸਮੱਸਿਆ, ਤਲਵੰਡੀ ਸਾਬੋ ਦੀ ਵੀ ਹੈ। ਮੈਂ ਕਹੂੰਗੀ ਕਿ ਇਹ ਪੰਜਾਬ ਦੇ ਤਕਰੀਬਨ ਸ਼ਹਿਰਾਂ ਦੀ ਇਹ ਸਮੱਸਿਆ ਬਣੀ ਹੋਈ ਆ, ਕਿਉਂਕਿ ਜਦੋਂ ਪੁਰਾਣੀਆਂ ਸਰਕਾਰਾਂ ਰਹੀਆਂ ਨੇ ਤਾਂ ਸੀਵਰੇਜ ਨੂੰ ਬਣਾਉਣ ਦੇ ਜਿਹੜੇ ਤੌਰ ਤਰੀਕੇ ਸੀਗੇ, ਢੰਗ ਸੀਗੇ, ਉਹ ਬੜੇ ਗਲਤ ਸੀਗੇ। ਤਾਂ ਜਿੱਥੇ ਹੁਣ ਵਸੋਂ ਹੋ ਗਈ ਹੈ, ਜਿੱਥੇ ਲੋਕਾਂ ਨੇ ਆਪਣੇ ਘਰ ਬਣਾ ਲਏ, ਆਪਣੇ ਮਕਾਨ ਬਣਾ ਲਏ, ਸੋ ਉਹ ਪ੍ਰਬੰਧ ਨੂੰ ਇਹ ਨਜਿੱਠਣਾ ਮੈਂ ਕਹੂੰਗੀ ਕਿ ਕੋਈ ਸੌਖੀ ਗੱਲ ਨਹੀਂ ਹੈ। ਅਤੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਸੁਹਿਰਦ ਆ। ਤਲਵੰਡੀ ਸਾਬੋ ਦਾ ਸੀਵਰੇਜ ਤੁਸੀਂ ਆ ਪਿੱਛੇ ਵਿਸਾਖੀ ਲੰਘ ਕੇ ਗਈ ਹੈ, ਦੇਖਿਆ ਹੋਣਾ ਆ ਕਿ ਕਿਸ ਤਰੀਕੇ ਦੇ ਨਾਲ ਤਖਤ ਸਾਹਿਬ ਦੀ ਪੂਰੀ ਰੋਡ ਤੋਂ ਲੈ ਕੇ ਹਰ ਬਰੀਕੀ ਦੇ ਵਿੱਚ ਜਾ ਕੇ ਉਹਦੀ ਮੁਰੰਮਤ ਕੀਤੀ ਹੈ। ਸੋ ਉਸੇ ਤਰੀਕੇ ਦੇ ਨਾਲ ਰਾਮਾ ਮੰਡੀ ਦਾ ਜਿਹੜਾ ਅਗਲਾ ਪ੍ਰੋਜੈਕਟ ਆ ਅਤੇ ਬੜੀ ਜਲਦੀ ਇਹਨੂੰ ਪੂਰਾ ਕਰਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਜਿਹੜਾ 13-0 ਦਾ ਮਾਹੌਲ ਆ ਉਹ ਬਣਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਸੋ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ, ਸਹਿਯੋਗ ਦਿਓ। ਇਹ ਸਰਕਾਰ ਤੁਹਾਡੀ ਆਪਣੀ ਸਰਕਾਰ ਆ। ਪਹਿਲੇ ਸੀਐਮ ਨੇ ਪੰਜਾਬ ਦੇ ਜਿਹੜੇ ਲੋਕਾਂ ਦੇ ਕਹਿਣ ਅਕੋਰਡਿੰਗ ਚੱਲਦੇ ਨੇ।
ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਬਲਜਿੰਦਰ ਕੌਰ, ਕੈਬਨਿਟ ਮੰਤਰੀ ਪੰਜਾਬ ਸਰਕਾਰ ਨੇ ਮੇਰੇ ਗ੍ਰਹਿ ਵਿਖੇ ਵਰਕਰਾਂ ਨਾਲ ਮੀਟਿੰਗ ਕੀਤੀ ਅਤੇ ਅਸੀਂ ਸਾਰੇ ਵਰਕਰਾਂ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਰਾਮਾ ਮੰਡੀ ਵਿੱਚ ਵੋਟਾਂ ਬਾਕੀ ਤਿੰਨੇ ਕੈਂਡੀਡੇਟ ਤੋਂ ਗੁਰਮੀਤ ਸਿੰਘ ਖੁੱਡੀਆਂ ਦੀ ਵੋਟਾਂ ਅਸੀਂ ਉਹਨਾਂ ਦੇ ਕੰਪੈਰੀਜ਼ਨ ਵਧਾਵਾਂਗੇ। ਅਤੇ ਹਰ ਹਰ ਵਰਕਰ 'ਚ ਬੜਾ ਉਤਸ਼ਾਹ ਹੈਗਾ ਆਮ ਪਾਰਟੀ ਦੇ, ਕਿਉਂਕਿ ਆਮ ਪਾਰਟੀ ਨੇ ਬੜੇ ਬੜੇ ਅਜਿਹੇ ਕੰਮ ਕੀਤੇ ਹੈ, ਜਿਵੇਂ ਕਿ 600 ਯੂਨਿਟ ਮਾਫੀ, ਮੁਹੱਲਾ ਕਲੀਨਿਕ, 40,000 ਨੌਕਰੀਆਂ, ਅਤੇ ਹੋਰ ਵੱਡੇ ਕੰਮ ਕੀਤੇ ਜਿਹੜੇ, ਇਸ ਕਰਕੇ ਲੋਕਾਂ 'ਚ ਬੜਾ ਉਤਸ਼ਾਹ ਹੈ ਅਤੇ ਅਸੀਂ ਸਾਰੇ ਵਰਕਰ ਬੜਾ ਉਤਸ਼ਾਹ ਨਾਲ ਕੰਮ ਕਰਾਂਗੇ, ਮਿਹਨਤ ਕਰਾਂਗੇ।